ਨਿਊ ਕੈਂਬਰਿਜ ਇੰਟਰਨੈਸ਼ਨਲ ਸਕੂਲ ਨੌਸ਼ਹਿਰਾ ਮਾਝਾ ਸਿੰਘ ਵਿਖੇ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਸਕੂਲ ਦੇ ਫਾਊਂਡਰ, ਸਮਾਜ ਸੇਵੀ ਸ਼ਖਸੀਅਤ ਅਤੇ ਸੇਵਾ ਮੁਕਤ ਡਿਪਟੀ ਡਾਇਰੈਕਟਰ ਬਾਗਬਾਨੀ ਵਿਭਾਗ ਪੰਜਾਬ ਸਵਰਗਵਾਸੀ ਸਰਦਾਰ ਸਤਵੰਤ ਸਿੰਘ ਸੰਧੂ ਦੀ ਯਾਦ 'ਚ ਡਾਕਟਰ ਓਮ ਪ੍ਰਕਾਸ਼ ਅੱਖਾਂ ਦੇ ਹਸਪਤਾਲ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਅੱਖਾਂ ਦਾ ਫਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਆਏ ਮਰੀਜ਼ਾਂ ਦੀ ਮੁਫਤ ਮੈਡੀਕਲ ਜਾਂਚ, sugar test, blood pressure test ਤੇ ਅੱਖਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਅੱਖਾਂ ਦੇ ਮਾਹਰ ਡਾਕਟਰ ਸੰਤੋਖ ਤੇ ਡਾਕਟਰ ਰਮੇਸ਼ ਡੋਗਰ ਤੇ ਆਧਾਰਿਤ ਟੀਮ ਨੇ ਆਏ ਮਰੀਜ਼ਾਂ ਦੀ ਸਿਹਤ ਜਾਂਚ ਕੀਤੀ ਅਤੇ ਮੁਫਤ ਦਵਾਈਆਂ ਦਿੱਤੀਆਂ। ਪੰਜਾਬ ਫਾਸਟ ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਰਿਪੋਰਟ।
ਅੱਜ ਅਸੀਂ ਆਪਣੇ ਪਿਤਾ ਜੀ ਦੀ ਯਾਦ ਵਿੱਚ, ਸਰਦਾਰ ਸਤਵੰਤ ਸਿੰਘ ਸੰਧੂ ਹੋਰਾਂ ਦੀ ਯਾਦ ਯਾਦ ਦੇ ਵਿੱਚ ਅਸੀਂ ਨਿਊ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਵਿੱਚ ਅਸੀਂ ਫ੍ਰੀ ਅੱਖਾਂ ਦਾ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਸਾਰੇ ਇਲਾਕੇ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ। ਸਾਰੇ ਸਟਾਫ ਮੈਂਬਰ ਜਿਹੜੇ ਆ, ਉਹ ਨਾਲ ਸਹਿਯੋਗ ਕਰ ਰਹੇ ਨੇ। ਅਤੇ ਜਿਹੜੇ ਵੀ ਜ਼ਰੂਰਤਮੰਦ ਅ, ਲੋਕ ਹੋਣਗੇ, ਉਹਨਾਂ ਦਾ ਅਸੀਂ ਫ੍ਰੀ ਅੱਖਾਂ ਦਾ ਜਿਹੜਾ ਆਪਰੇਸ਼ਨ ਕਰਵਾ ਕੇ ਦੇਵਾਂਗੇ ਅਤੇ ਜਿਨ੍ਹਾਂ ਨੂੰ ਕੋਈ ਐਨਕ ਐਨਕ ਵਗੈਰਾ ਦੀ ਜ਼ਰੂਰਤ ਹੋਵੇਗੀ, ਉਹ ਵੀ ਸਾਡੇ ਸਕੂਲ ਵੱਲੋਂ ਫ੍ਰੀ ਲਗਾ ਕੇ ਦਿੱਤੀ ਜਾਏਗੀ। ਅਤੇ ਮੈਂ ਸਾਰੀ ਸੰਗਤ ਦਾ ਤੇ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਅ, ਮਤਲਬ ਆਪਣੇ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਤੇ ਇਸ ਇਸ ਜਿਹੜਾ ਆਪਣੇ ਕੈਂਪ ਨੂੰ ਸਫਲ ਬਣਾਇਆ। ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਬਹੁਤ ਸੰਗਤ ਦਾ ਸਹਿਯੋਗ ਆ। Thank you, ਧੰਨਵਾਦ।
ਇਹ ਕਿੱਥੋਂ ਇਹ ਕਿੱਥੋਂ ਇਹ ਕਿੱਥੋਂ ਆਏ ਜੀ? ਟੀਮ ਕਿੱਥੋਂ ਦੀ ਹੈ?
ਇਹ ਇਹ ਆਪਣੇ ਓਮ ਪ੍ਰਕਾਸ਼ ਹਸਪੀਟਲ ਤੋਂ, ਅੰਮ੍ਰਿਤਸਰ ਤੋਂ ਆਏ ਆ ਜੀ। ਇਹਨਾਂ ਦਾ ਬੜਾ ਖਾਸ ਸਹਿਯੋਗ ਹੈ ਸਾਡੇ। Thank you.